ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੁਮਨਦੀਪ ਕੌਰ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਨਵੀਂ ਕਿਤਾਬ ਤੇ ਕਿਤਾਬ ਗੋਸ਼ਟੀ ਲੈ ਕੇ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਕੁਝ ਦਿਨ ਪਹਿਲਾਂ ਕਿਰਨਪ੍ਰੀਤ ਸਿੰਘ ਜੀ ਦੀ ਕਿਤਾਬ ਮਕਰੰਦ, ਜਿਹੜੀ ਕਿ ਉਹਨਾਂ ਨੇ ਬੜੇ ਹੀ ਪਿਆਰ, ਸਤਿਕਾਰ ਤੇ ਅਦਬ ਦੇ ਨਾਲ ਮੈਨੂੰ ਭੇਜੀ ਆ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਉਨੇ ਹੀ ਅਦਬ, ਸਤਿਕਾਰ ਤੇ ਪਿਆਰ ਨਾਲ ਸ਼ੁਕਰੀਆ ਅਦਾ ਕਰਦੀ ਹਾਂ। ਲਿਖਦੇ ਨੇ ਕਿ ਬਹੁਤ ਅਦਬ, ਪਿਆਰ, ਸਤਿਕਾਰ ਨਾਲ ਪਿਆਰੀ ਭੈਣ ਸੁਮਨਦੀਪ ਕੌਰ ਨੂੰ ਭੇਂਟ। ਤੇ ਇਹ ਭੇਂਟ ਮੇਰੀ ਜ਼ਿੰਦਗੀ ਦੇ ਜਿਹੜਾ ਖਜ਼ਾਨਾ ਮੈਂ ਜੋੜ ਰਹੀ ਹਾਂ, ਉਹਦੇ ਵਿੱਚ ਇੱਕ ਬੇਸ਼ਕੀਮਤੀ ਮੋਤੀ ਵਰਗੀ ਹੈ। ਉਹਦੇ ਲਈ ਬਹੁਤ ਸਾਰਾ ਧੰਨਵਾਦ। ਜਦੋਂ ਮੈਂ ਇਹ ਕਿਤਾਬ ਪੜ੍ਹੀ ਮਕਰੰਦ, ਤੇ ਮੈਨੂੰ ਲੱਗਾ ਵੀ ਜੋ ਇਹਦਾ ਆਲਰੇਡੀ ਮਕਰੰਦ ਦਾ ਜਿਹੜਾ ਕਾਵਿਕ ਨਿਆਂ ਵੱਲ ਤੁਰਦੀ ਕਵਿਤਾ ਲਿਖਿਆ ਗਿਆ, ਮੈਨੂੰ ਲੱਗਾ ਕਿ ਜੇ ਮੈਂ ਪੜ੍ਹ ਕੇ ਕੋਈ ਰਿਵਿਊ ਕਰੂੰਗੀ ਤਾਂ ਸ਼ਾਇਦ ਮੇਰਾ ਰਿਵਿਊ ਜਿਹੜਾ ਆ ਉਹ ਇਸ ਰਿਵਿਊ ਦੇ ਕਿਤੇ ਨੇੜੇ ਤੇੜੇ ਵੀ ਨਹੀਂ ਹੋਣਾ। ਰਿਵਿਊ ਦੀ ਛਾਪ ਛੱਡ ਗਏ ਇਹਦੇ ਤੇ ਡਾਕਟਰ ਸਿਕੰਦਰ ਸਿੰਘ, ਮੁਖੀ ਪੰਜਾਬੀ ਵਿਭਾਗ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ, ਸ਼੍ਰੀ ਫਤਿਹਗੜ੍ਹ ਸਾਹਿਬ, ਜਿਨ੍ਹਾਂ ਦੀ ਕਲਮ ਤੋਂ ਇਹ ਰਿਵਿਊ ਦੇ ਸ਼ਬਦ ਨਿਕਲੇ ਆ। ਮੈਨੂੰ ਲੱਗਦਾ ਵੀ ਸ਼ਾਇਦ ਇਸ ਤੋਂ ਜ਼ਿਆਦਾ ਸੋਹਣਾ ਰਿਵਿਊ ਹੀ ਨਹੀਂ ਇਹਦਾ ਹੋ ਸਕਦਾ। ਪਰ ਬਾਕੀ ਜੇ ਅਸੀਂ ਆਪੋ ਆਪੋ ਆਪਣੇ ਨਜ਼ਰੀਏ ਦੀ ਗੱਲ ਕਰੀਏ ਜਾਂ ਮੈਂ ਆਪਣੇ ਅਨੁਭਵ ਦੀ ਗੱਲ ਕਰਾਂ ਇਸ ਕਿਤਾਬ ਨੂੰ ਪੜ੍ਹ ਕੇ, ਤੇ ਜਿਹੜਾ ਇਸ ਕਿਤਾਬ ਨੂੰ ਪੜ੍ਹਨ ਦੇ ਉਪਰੰਤ ਪਹਿਲਾ ਸ਼ਬਦ ਮੇਰੇ ਮੂੰਹੋਂ ਨਿਕਲਿਆ, ਉਹ ਨਿਕਲਿਆ ਵਾਹਿਗੁਰੂ। ਵੀ ਕਿਆ ਹੀ ਬਾਤ ਆ। ਇਹਦੇ ਵਿੱਚ ਮੈਨੂੰ ਸਿੱਖ ਇਤਿਹਾਸ ਦੀ ਬਹੁਤ ਵੱਡੀ ਝਲਕ ਮਹਿਸੂਸ ਹੋਈ। ਲੇਖਕ ਦਾ ਸਿੱਖੀ ਦੇ ਪ੍ਰਤੀ, ਸਿੱਖ ਇਤਿਹਾਸ ਦੇ ਪ੍ਰਤੀ, ਸੱਭਿਆਚਾਰ ਦੇ ਪ੍ਰਤੀ, ਸਾਡੇ ਪੰਜਾਬੀ ਸਾਹਿਤ ਦੇ ਪ੍ਰਤੀ ਜੋ ਇੱਕ ਬਹੁਤ ਅਨੂਠਾ ਲਗਾਓ ਮਹਿਸੂਸ ਹੋਇਆ, ਉਹ ਇੱਕ ਵੱਖਰੀ ਗੱਲ ਸੀ। ਤੇ ਕਵਿਤਾਵਾਂ ਸੱਚੀਓ ਦੱਸਾਂ ਤੇ ਕੁਝ ਕਵਿਤਾਵਾਂ ਇਦਾਂ ਦੀਆਂ ਸੀ ਜਿਹੜੀਆਂ ਸ਼ਾਇਦ ਮੇਰੀ ਸੋਝੀ ਤੋਂ ਬਹੁਤ ਪਰਾਂ ਆ, ਤੇ ਮੇਰਾ ਸਲਾਮ ਆ ਉਹਨਾਂ ਕਵਿਤਾਵਾਂ ਨੂੰ, ਸਲਾਮ ਆ ਉਸ ਲੇਖਕ ਨੂੰ, ਸਲਾਮ ਆ ਉਸ ਕਲਮ ਨੂੰ ਜਿਹਨੇ ਇਹ ਪੰਨਿਆਂ ਦੇ ਉੱਪਰ ਉੱਕਰ ਦਿੱਤੀਆਂ। ਸਭ ਤੋਂ ਖੂਬਸੂਰਤ ਕਵਿਤਾ ਜਿਹੜੀ ਇਹਦੇ ਵਿੱਚ ਮੈਂ ਪਾਤਸ਼ਾਹ ਮੈਂ ਖੁਦ ਪੜ੍ਹੀ ਆ, ਤੇ ਉਸ ਕਵਿਤਾ ਦੀ ਮੈਂ ਇੱਕ ਆਡੀਓ ਜਿਹੜੀ ਆ ਉਹ ਰੈਡੀ ਕੀਤੀ ਈਕੋ ਵਿੱਚ। ਇੰਨੀ ਖੂਬਸੂਰਤ ਕਵਿਤਾ, ਮੈਨੂੰ ਮੈਨੂੰ ਨਹੀਂ ਲੱਗਦਾ ਕਿ ਉਸ ਕਵਿਤਾ ਦੇ ਮੁਤਾਬਿਕ ਮੇਰੀ ਆਵਾਜ਼ ਉਨੀ ਸੋਹਣੀ ਸੀ, ਪਰ ਉਸ ਕਵਿਤਾ ਦੇ ਵਿੱਚ ਆਵਾਜ਼ ਤੇ ਉਹਦਾ ਮਤਲਬ ਜਿਹੜਾ ਇੱਕ ਲਹਿਜ਼ਾ ਹੁੰਦਾ ਬੋਲਣ ਦਾ, ਉਹ ਇੰਨਾ ਸੋਹਣਾ ਕਿੱਦਾਂ ਹੋ ਗਿਆ, ਮੈਨੂੰ ਸੱਚੀ ਨਹੀਂ ਪਤਾ ਲੱਗਾ। ਇਸ ਕਿਤਾਬ ਦੀ ਗੁਜ਼ਾਰਿਸ਼ ਤੇ ਸਿਫਾਰਿਸ਼ ਤੁਹਾਨੂੰ ਸਾਰਿਆਂ ਨੂੰ, ਸਾਰਿਆਂ ਪਾਠਕਾਂ ਨੂੰ ਇਸ ਲਈ ਵੀ ਕਰ ਰਹੀ ਹਾਂ ਕਿ ਜਿਨ੍ਹਾਂ ਦੇ ਕੋਲ ਸ਼ਾਇਦ ਜਾਂ ਤਾਂ ਅਸੀਂ ਸਿੱਖ ਇਤਿਹਾਸ ਭੁੱਲ ਗਏ ਜਾਂ ਸਾਡੇ ਕੋਲ ਉਹਨੂੰ ਪੜ੍ਹਨ ਦਾ ਸਮਾਂ ਨਹੀਂ। ਤਾਂ ਬਹੁਤ ਹੀ ਮਤਲਬ ਕਿ ਘੱਟ ਅੱਖਰਾਂ ਦੇ ਵਿੱਚ ਉਹਨਾਂ ਨੇ ਉਸ ਸਾਰੀ ਵਿਸ਼ਾਲਤਾ ਨੂੰ ਕੈਦ ਕਰ ਦਿੱਤਾ ਹੈ, ਜਾਂ ਕਹਿ ਲਵਾਂ ਕਿ ਗਾਗਰ ਦੇ ਵਿੱਚ ਸਾਗਰ ਬੰਦ ਕਰ ਦਿੱਤਾ ਆ। ਪੰਜਾਬ ਦੀ ਹਰ ਮੌਜੂਦਾ ਸਥਿਤੀ, ਪਹਿਲੀ ਸਥਿਤੀ ਜਾਂ ਆਉਣ ਵਾਲੀ ਸਥਿਤੀ ਦਾ ਵਰਣਨ ਇਸ ਮਕਰੰਦ ਦੇ ਰਾਹੀਂ ਕਰ ਦਿੱਤਾ ਆ। ਮੈਂ ਵਧਾਈ ਦੇਣਾ ਚਾਹੂੰਗੀ ਕਿਰਨਪ੍ਰੀਤ ਸਿੰਘ ਜੀ ਨੂੰ ਕਿ ਉਹਨਾਂ ਨੇ ਇਹ ਕਿਤਾਬ ਨਹੀਂ, ਇੱਕ ਐਸਾ ਖਜ਼ਾਨਾ ਪਾਠਕਾਂ ਦੀ ਝੋਲੀ ਦੇ ਵਿੱਚ ਪਾਇਆ ਆ, ਜਿਹੜਾ ਸਦੀਆਂ ਤੋਂ ਪਾਠਕਾਂ ਦੀ ਝੋਲੀ ਜਿਹੜਾ ਇੰਤਜ਼ਾਰ ਕਰ ਰਹੀ ਸੀ ਕਿਸੇ ਖਜ਼ਾਨੇ ਵਾਸਤੇ। ਜਿਉਂਦੇ ਵਸਦੇ ਰਹੋ, ਤੁਹਾਡੀ ਕਲਮ ਇਸੇ ਹੀ ਤਰ੍ਹਾਂ ਤੁਹਾਨੂੰ ਅੱਗੇ ਤੋਰਦੀ ਰਹੇ।